ਲੋਕੀ ਸਾਨੂੰ ਜਰਦੇ ਨੀ ਗੇ ਦੇਖ ਕੇ।
ਸਾਨੂੰ ਦੇਖ ਕੇ ਜਰਦੇ ਨੀ।
ਹਾਂ, ਵੀ ਇਕੱਠੇ ਨਾ ਰਹਿਣ।
So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ ਦੋਸਤੋ। ਅੱਜ ਗੁੱਡ ਮਾਰਨਿੰਗ ਹੋਈ ਹੈ ਘਰੋਂ ਗੁਰੀ ਦੇ ਨਾਲ।
ਮੰਮੀ, ਮੈਂ ਨੋਨੀ, ਮੇਰੀ ਨੋਨੀ ਚਿਰੀ। ਚੱਲ ਸਤਿ ਸ਼੍ਰੀ ਅਕਾਲ ਬੋਲ ਦੋ ਸਾਰੇ।
ਸਤਿ ਸ਼੍ਰੀ ਅਕਾਲ। ਗਿੱਧਾ ਪਾ ਦੇ।
ਹਾਏ ਹਾਏ, ਨਹੀਂ ਗਿੱਧਾ ਪਾਉਣ ਨੂੰ ਇੱਥੇ ਪਾਪੇ ਦਾ ਵਿਆਹ ਰੱਖਿਆ?
ਭੰਗੜਾ ਪਾ ਦੇ, ਭੰਗੜਾ, ਭੰਗੜਾ।
ਚੱਲ ਭੰਗੜਾ ਪਾ ਦੇ, ਭੰਗੜਾ।
ਭੰਗੜਾ ਪਾ ਦੇ।
ਪਾ ਦੇ।
ਐ।
ਗਾਣਾ ਤਾਂ ਗਾਓ, ਇਹਦੀ ਪਸੰਦ ਦਾ ਉਹ ਗਾਣਾ ਗਾ।
ਅੱਛਾ।
ਅਮਲੀ ਬੰਦੇ।
ਉਹ ਕਿਹੜਾ ਸੀ?
ਹਾਏ ਮੈਂ ਲੁੱਟੀ ਗਈ ਖੰਦਾ।
ਹਾਏ ਮੈਂ ਲੁੱਟੀ ਗਈ।
ਉਹ ਖਾਤੇ ਵਿੱਚ ਚਾਬੀ ਆ ਤੇ ਅਕਲ ਤੇਰੀ ਨੂੰ ਜਿੰਦਾ, ਜੱਟ ਚਿੱਤ ਪੱਟ ਲੈਂਦੇ ਬਟੂਆ ਹੋਣ ਨੀ।
ਭੰਗੜਾ ਪਾ ਦੇ, ਭੰਗੜਾ।
ਜੋ ਦਾਜ ਮੇਰੇ ਵਿੱਚ
ਆਈ ਸੀ ਤੂੰ ਵੇਚ ਖਾ ਗਿਆ ਵਰਨਾ। ਚੱਲ ਨੱਚ।
ਹਾਏ ਮੈਂ ਲੁੱਟੀ ਗਈ, ਕੀ ਦੱਸਾਂ
ਕੀ ਕੀ ਖਾਂਦਾ ਮਰਨਾ। ਹਾਏ ਮੈਂ ਲੁੱਟੀ ਗਈ, ਕੀ ਦੱਸਾਂ ਕੀ ਕੀ ਖਾਂਦਾ ਮਰਨਾ।
ਓਏ। ਉਹ ਕਹਿੰਦਾ ਬੇਸੁਰੇ ਨੇ।
ਬੇਸੁਰੇ ਨਹੀਂ ਉਹ।
ਗਾ ਦੇ।
ਗੱਲਾਂ ਤੇ ਨੱਚਦਾ ਉਹ, ਗੱਲਾਂ ਤੇ, ਖਬਰਾਂ ਤੇ ਨੱਚਦਾ ਇਹ। ਖਬਰਾਂ ਲਾ ਦਈਏ।
ਚਲੋ ਵਾਹਿਗੁਰੂ ਜੀ ਕਰ ਦੋ ਰੇ।
ਮੇਰੀ ਚੁੜੀ। ਚਲੋ ਵਾਹਿਗੁਰੂ ਕਰ ਦੋ। ਕਹਿ ਵਾਹਿਗੁਰੂ। ਚਲੋ ਵਾਹਿਗੁਰੂ ਕਰੋ। ਵਾਹਿਗੁਰੂ। ਇੱਥੇ, ਇੱਥੇ ਆਓ ਤੇ ਬਾਬਾ ਜੀ, ਉਹ ਦੇਖਿਆ? ਗੁਰੂ, ਏਸੀ ਬੰਦ ਕਰਕੇ ਆ, ਮੇਰਾ ਸਿਰ ਦੁਖਦਾ ਬਹੁਤ ਜ਼ਿਆਦਾ। ਹੈਲੋ ਗਾਇਸ, ਗੁੱਡ ਮਾਰਨਿੰਗ। ਕਿਵੇਂ ਹੋ ਸਾਰੇ? ਹਾਏ ਹਾਏ, ਆ ਪਰਦੇ ਪਰੇ ਕਰਦੇ, ਗਰਮੀ, ਉਹ ਹਨੇਰਾ ਜਾਂਦਾ।
ਤੂੰ ਸੇਮ ਸੇਮ ਕਰਦਾ।
ਮੇਰੀ ਰੀਸਾਂ ਕਰਦੀ ਆ ਤੂੰ? ਐਂ ਕਰਦੀ ਸੀ। ਹਾਂ।
ਗੋਦੀ 'ਚ ਬਿਠਾਓ ਚੱਕ ਕੇ।
ਹੈ ਕੀ?
ਕੀ? ਕੀ ਆ? ਕੀ ਆ? ਨਹੀਂ, ਕੀ ਆ? ਕਾਲਿਆ ਹੀ ਆ।
ਕਾਲਾ ਮਾਂ ਕਿ ਮੈਂ ਗੋਰਾ ਮਾਂ? ਤੂੰ ਕਾਲਾ ਹੈਗਾ ਕਿ?
ਬਾਹੁਬਲੀ, ਚੱਲ ਉੱਪਰ ਚੱਲ।
ਨਾ, ਨਾ, ਨਾ ਯਾਰ, ਮੇਰਾ ਸਿਰ ਦੁਖਦਾ ਅੱਗੇ ਹੀ।
ਤੇ ਫੇਰ?
ਇਹਨੂੰ ਨਾ ਛੇੜੋ ਤੁਸੀਂ।
ਲੈ, ਹੁਣ ਉਹ ਤੁਹਾਡੇ ਕੋਲ ਭੱਜ ਗਿਆ।
ਕੋਈ ਨਾ, ਜਾ। ਹਾਂ ਪੁੱਤ, ਕੀ ਹੈ?
ਨਹੀਂ, ਤੇਰਾ ਕੋਈ ਮੂੰਹ ਸਿਰ ਨਹੀਂ ਹੈਗਾ, ਪਜਾਮਾ ਕਿਹੜਾ, ਝੱਗਾ ਕਿਹੜਾ?
ਬਸ ਇਹਨੂੰ ਐਂ ਐਂ ਚਾਹੀਦਾ ਵਾ, ਐਂ ਮੰਮੀ ਬਾਂਦਰੀ ਵਾਂਗੂ ਨਾਲ ਲਾ ਲਵੇ। ਹਾਂ, ਕੀ ਕਰਾਂ?
ਗੁਰੀ, ਮੰਮਾ ਦੇ ਵਾਲ
ਹਾਏ ਹਾਏ, ਸਿਰ ਵੱਜਾ ਕੰਧ ਤੇ।
ਨੱਕ ਪੁੱਟ ਦੇ।
ਪੱਟ ਦੂੰਗਾ।
ਨੱਕ।
ਵਾਲ ਪੱਟੂਗਾ ਲੈ। ਮੈਂ ਕੀ ਕੀਤਾ ਵਾ?
ਪੱਟੇ ਥੋੜੀ, ਹੁਣ ਡਿਜ਼ਾਈਨ ਬਣਾਇਆ।
ਨਹੀਂ ਕੁਛ ਕੀਤਾ। ਨਹੀਂ, ਮੈਂ ਕਿਹਾ ਮੈਂ ਕੀ ਕੀਤਾ, ਕਹਿੰਦਾ ਕੁਛ ਨਹੀਂ। ਨਹੀਂ, ਮੈਂ ਕੁਛ ਕੀਤਾ ਵਾ? ਹੈਂ? ਲੈ, ਨਹੀਂ, ਇਹਨਾਂ ਨੂੰ ਪੱਟ ਕੇ ਭੰਗੜਾ ਪਾਉਣਾ ਹੁੰਦਾ ਏ। ਮੰਮਾ ਕਹਿੰਦਾ ਮੇਰੇ ਵਾਲ ਪੱਟੇ ਜਾਂਦੇ ਆ। ਹਟਣਾ ਨਹੀਂ ਤੂੰ। ਗੁਰਵੀਰ ਦੇ ਲੱਛਣ ਕੀ ਆ, ਦੱਸੀਂ ਮੈਨੂੰ। ਲੈ ਪਕੜਿਓ ਕਿ ਵਾਲ ਪੱਟ ਕੇ ਕਿੱਡਾ ਖੁਸ਼ ਹੁੰਦਾ, ਨੱਚਦਾ ਪਿਆ ਵਾ। ਨਾਲੇ ਤੂੰ ਮੇਰੀ ਗੋਦੀ 'ਚ ਚੜ੍ਹਿਆ ਹੋਇਆ।
ਸਾਫ਼ ਕਰ ਦੇ, ਮੇਰੇ ਮੂੰਹ ਤੋਂ ਵਾਲ ਪਰਾਂ ਕਰ ਦੇ।
ਚੱਲ ਵਾਲ ਪਰੇ ਕਰ ਮੇਰੇ ਮੂੰਹ ਤੋਂ, ਕਰ ਪਰੇ ਵਾਲ।
ਵਾਲ ਤਾਂ ਕਰ ਦੇ, ਚੱਕ ਦੇ ਵਾਲ ਮੰਮਾ ਦੇ।
ਚੱਕ ਵਾਲ ਮੂੰਹ ਤੋਂ ਮੇਰੇ।
ਐ ਕਰ ਦੇ।
ਇੱਧਰ।
ਐ ਕੱਢੋ।
ਇੱਥੇ ਇੱਥੇ ਐਂ ਕਰ, ਐਂ ਕਰ, ਕਰ ਇਹਨਾਂ ਨੂੰ ਪਰ ਕਰ, ਪਰ ਕਰ। ਕਿਉਂ ਖਿਲਾ ਰਹੇ ਆ ਤੂੰ? ਪਰੇ ਨਹੀਂ ਕਰੂੰਗਾ। ਆ ਦੇਖਿਆ
ਗੁਰੀ, ਗੁਰੀ
ਮੇਰੀ ਲਾਡੀ, ਮੇਰੀ ਲਾਡੀ ਹੈ।
ਦੋਸਤੋ, ਇਹ ਤਾਂ ਹੁਣ ਖੇਡਣ ਲੱਗੇ ਹੋਏ ਨੇ, ਖੇਡਣ ਚ ਇਹਨਾਂ ਦਾ ਘੰਟਾ 2 ਘੰਟੇ ਜਾਣੇ ਨੇ, ਤੇ ਫਿਰ ਆਪਾਂ ਰੁਕ ਕੇ ਮਿਲਦੇ ਹਾਂ, ਠੀਕ ਹੈ ਜੀ।
ਆ ਦੇਖੀ ਦੇਖੀ, ਬਾਏ ਕਰ ਦੇ ਦੋਸਤਾਂ ਨੂੰ, ਬਾਏ ਕਰ ਦੇ।
ਆਏ।
ਬਾਏ ਕਿ ਫੇਰ ਮਿਲਾਂਗੇ। ਉਈ ਉਈ ਕਰਦੇ ਸਾਰਿਆਂ ਨੂੰ, ਉਈ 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 ਉਈ। ਹਾਏ, ਗਾਇਸ ਨੇ ਕਹਿਣਾ ਸਾਨੂੰ ਉਈ ਉਈ ਕਰੀ ਜਾਂਦਾ ਇਹ ਤਾਂ, ਇਹ ਸਾਨੂੰ ਉਈ ਉਈ ਕਰਦੇ।
ਆ ਪਾਪਾ ਦਾ ਫੋਨ ਆ ਗਿਆ।
ਆ ਦੇਖ ਲਓ ਗਾਇਸ ਇੱਧਰ।
ਗਾਇਸ ਦੇ ਵਿੱਚ ਕੌਣ ਦੇਖੋ ਇਹਦੇ।
ਗਾਇਸ ਆ ਦੇਖੋ, ਐ ਇੱਕ ਮਿੰਟ, ਆ ਦੇਖ ਲਓ ਗਾਇਸ ਇੱਧਰ ਇਹਨਾਂ ਨੇ ਕੀ ਪਾਇਆ ਹੋਇਆ ਇੱਧਰ। ਇਹ ਝੂਟੇ ਦਿੰਦੇ ਆ ਪਤਾ ਕਿਹਨੂੰ? ਉੱਧਰ ਦੇਖ, ਉਹ ਵੀ ਮੌਜਾਂ ਨਾਲ ਪਿਆ ਵਾ ਵਿੱਚ। ਦੇਖ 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 ਦੇਖ, ਕਿੱਦਾਂ ਖੁਸ਼ ਹੋਇਆ ਪਿਆ, ਦੇਖੀ।
ਉਹ ਦੇਖ।
ਇਹ ਕੀ ਹੋ ਰਿਹਾ ਵਾ ਗੁਰਵੀਰ? ਝੂਟੇ ਝੂਟੇ।
ਓਏ ਦਿਖਾਓ ਨਾ ਬਾਬੇ ਨੂੰ, ਵਲੌਗ ਨਾ ਬਣਾਓ, ਕਹਿੰਦਾ ਰੋਕ ਪਿਓ।
ਆਹੋ।
ਉਹ ਝੂਟੇ ਨਹੀਂ ਦਿੰਦੀ ਮੰਮਾ।
ਮਨਿੰਦਰ, ਇੱਕ ਵਾਰੀ ਤੈਨੂੰ ਆਈ ਮੈਂ ਮੰਜੇ ਨਾਲ ਬੰਨ ਕੇ ਨਾ ਕੋਠੇ ਤੇ, ਖੜ ਜਾ, ਆ ਇੰਨਾ ਨਾ ਘੁੱਟ ਰਿੱਤੇ, ਮਾੜਾ ਢਿੱਲਾ ਛੱਡ।
ਓਏ ਹੌਲੀ।
ਕੋਠੇ ਤੇ ਮੰਜਾ ਡਾਇਆ ਹੋਇਆ ਸੀਗਾ, ਤੈਨੂੰ ਝੂਟੇ ਦੇਈ ਜਾਂਦੀ ਮੈਂ ਮੰਜੇ ਨਾਲ ਆਏ ਬੰਨ ਕੇ ਚੁੰਨੀ। ਭਰਾਵਾ ਚੁੰਨੀ ਖੁੱਲ ਗਈ, ਸ਼ੁਕਰ ਆ ਤੂੰ ਕੋਠੇ ਤੋਂ ਥੱਲੇ ਨਹੀਂ ਡਿੱਗ ਪਿਆ, ਬਨੇਰੇ ਦੇ ਨਾਲ ਹੀ ਬੈਠੀ ਸੀ ਮੈਂ।
ਦੇ ਝੂਟੇ।
ਦਈ ਤਾਂ ਜਾਨੀ ਆ ਮੈਂ। ਚਾਦੀ।
ਆ ਦੇਖੀ ਦੇਖ ਦੇਖੀ, ਕਹਿੰਦਾ ਫੇਰ ਕਰੋ, ਉਹ ਤਾਂ ਲੱਤਾਂ ਮਾਰਦਾ, ਫੇਰ ਕਰੋ।
ਚੱਕ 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 ਚੱਕ।
ਉਹਨੂੰ ਤਾਂ ਮੌਜਾਂ ਨੇ। ਦੇਖ ਵਿੱਚ ਕਿਵੇਂ ਟਿਕਿਆ, ਦੇਖ ਕਿਵੇਂ ਪਿਆ ਵਾ, ਲੈ ਦੇਖਿਆ। ਉਹਦੇ ਪਾਪਾ ਵੀ ਦੇਖਦੇ ਆ, ਦੇਖ ਲਓ ਕੀ ਕਰਦਾ ਇਹ।
ਹੁਣ ਤਾਂ ਨਜ਼ਾਰੇ ਲੱਗੇ ਪਏ ਆ।
ਨਜ਼ਾਰੇ ਆਈ ਜਾਂਦੇ ਆ, ਜਾਈ ਜਾਂਦੇ ਆ। ਉਧਰ ਨਾ ਭਗਾ ਕੇ ਅਲਮਾਰੀ ਚ ਮਾਰਿਓ ਮੁੰਡਾ।
ਇਹ ਵੀ ਡੋਲੂ ਵਾਲਾ ਕੰਮ ਕਰਦੀ।
ਹੈ?
ਡੋਲੂ ਵਾਲਾ ਕੰਮ ਕਰਦੀ।
ਆਹੋ, ਡੋਲੂ ਵਾਲਾ ਕੰਮ ਘੁਮਾਣਾ।
ਬਸ ਬਸ, ਚਲੋ ਲਾਓ ਥੱਲੇ ਬਸ।
ਚਾਦੀ।
ਝਾਤੀ ਓਏ।
ਠੀਕ ਆ, ਬਹੁਤਾ ਤੂੰ ਤੇ ਮਾਤੇ।
ਚੱਲ ਪਰੇ ਹਟ, ਕਹਿੰਦਾ। ਉਹ ਉੱਠ ਕੇ ਭੱਜ ਲਿਆ।
ਰੀਤ ਨੇ ਜਦੀ ਢਾਲ ਲਿਆ, ਉੱਤੀ ਢਾਲ ਲਿਆ ਰੀਤ ਨੇ, ਉੱਤੇ ਬਾਹ ਖਿੱਚਦੀ। ਫੇਰ ਵੜ ਰੀਤ, ਵੜ ਵੜ, ਲਫਾਫਾ ਲੈ, ਲਫਾਫਾ ਲਫਾਫਾ ਲੈ, ਲਫਾਫਾ ਲੈ।
ਉਹ ਚੁੰਨੀ ਦੇ ਕੀ ਖੜੀ ਖੜੀ, ਖੜ ਜਾ ਖੜ ਜਾ, ਕਰਦਾ ਕੀ ਹੈ, ਕਰਨ ਦੇ।
ਇਹ ਤੇ ਫੜ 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 ਗੁਰੀ, ਫੜ।
ਭੱਜ ਲਿਆ।
ਆਏ ਨੀ, ਆਏ ਨੀ।
ਗਲਤ ਬੰਦੇ ਕੋਲ ਚੱਲ ਗਿਆ ਹੋਣੀ ਤੇ ਚੱਕਣਾ ਵਾ। ਰੀਤ ਲੈ ਲਈ, ਇਹਨੂੰ ਖੜਾ ਕਰ, ਵਿੱਚ ਖੜਾ ਕਰ ਦੇ, ਵਿੱਚ ਪਾਈ ਨਾ, ਖੜਾ ਕਰੀ ਬਸ।
ਦੇਖੀ ਦੇਖੀ।
ਉਹ ਲੱਤਾਂ ਦੇ ਕੇ ਮਾਰਦਾ ਕਿੱਦਾਂ।
ਚੱਲ ਚੱਲ ਚੱਲ, ਬਸ ਬਸ ਬਸ। ਗੁਰੀ, ਕੁਛ ਨਹੀਂ ਹੋਇਆ।
ਇਹ ਝਾਤੀ ਗੁਰੀ, ਆ ਕੀ ਆ? ਓਏ ਓਏ ਓਏ, ਆ ਦੇਖ ਓਏ।
ਉਹ ਆ ਡਿੱਗ ਗਿਆ, ਡਿੱਗ ਗਿਆ ਤਾਂ।
ਪਾਗਲ ਨਾ ਹੋਇਆ ਕਰ।
ਮੁੰਡਾ ਪੈ ਗਿਆ ਤੇਰਾ।
ਆ ਫੜ,
ਰੁਕ ਜਾ, ਰੁਕ ਜਾ, ਨਾ ਕੱਢ ਨਾ ਦਿੱਤੇ, ਕੱਢੀ ਨਾ, ਰੁਕ ਜਾ, ਆਪੇ ਨਿਕਲਣ ਦੇ।
ਆ ਫੜ ਲੈ ਯਾਰ।
ਨਿਕਲ ਹੀ ਗਿਆ ਵਾ ਬਸ।
ਮੰਮੀ ਕੋ ਭੱਜ ਰਿਹਾ।
ਆਇਆ ਆਇਆ।
ਹਾਂਜੀ,
ਗੁਰੀ ਇਹੀ ਤੈਨੂੰ ਫਸਾਉਂਦੀ ਆ।
ਆਹੋ ਚੰਗਾ ਠੀਕ।
ਚੰਗਾ ਭਲਾ ਸੁੱਤਾ ਸੀਗਾ, ਜਵਾਕ ਖਾ ਕੇ ਧਰਤੀ ਹੈ ਵੇ ਕਿਵੇਂ ਇੰਗਲੈਂਡ ਦਾ ਮੁੰਡਾ। ਫੜਾ ਦੇ ਨੰਨੇ, ਫੜਾ ਦੇ ਵੇ ਨੰਨੇ, ਫੜਾ ਮੁੰਡਾ। ਲੈ ਮਨਿੰਦਰ, ਮੁੰਡਾ ਤਾਂ ਲੇਟ ਲਈ ਜਾਂਦਾ ਵਾ, ਹੱਥ ਹੋ ਗਈ ਤੇਰਾ।
ਗਾਇਸ, ਗਲਤੀ ਨਾਲ ਗੁਰੀ ਨਾ, ਗਲਤੀ ਨਾਲ ਗੁਰੀ ਖਾ ਉੱਠ ਗਿਆ।
ਗਾਇਸ, ਇਹਨੇ ਕਾਕਾ ਠਾਤਾ।
ਉਹ ਸੌਣ ਲੱਗੀ।
ਫੜੀ।
ਇਹਨੇ ਵੀ ਟਾਈਮ, ਇਹਦਾ ਵੀ ਯੋਗਦਾਨ ਸੀ। ਉਹ ਗੱਲ ਲਾਲ ਹੋ ਗਈ। ਫਿਰ ਤੇ ਲਫਾਫਾ ਕਿੱਥੇ? ਲਫਾਫਾ, ਉਹ ਲਫਾਫੇ ਤੋਂ ਡਰਦਾ ਨਹੀਂ ਸੁਣਦਾ ਪਿਆ।
ਚੁੱਪ ਚੁੱਪ ਚੁੱਪ।
ਉਹ ਵਿਚਾਰਾ ਆਪ ਹੀ ਸਾਊਂਡ ਕੱਢਦਾ।
ਲਾਈਟ ਬੰਦ ਕਰ। ਓਰੇ
ਡਰ ਗਿਆ। ਆਪਾਂ ਰੋਟੀ ਖਾਂਦੇ ਪਏ ਸੀ ਅੱਜ ਫੇਰ ਗਏ ਟਿੰਡੇ ਦੀ ਸਬਜ਼ੀ। ਆ ਛੋਟੂ ਸਾਡਾ ਰੋਟੀ ਖਾਂਦਾ ਪਿਆ। ਰੋਟੀ ਖਾਣਾ ਹੈ ਗਾਇਸ? ਤਾਂ ਮੂੰਹ ਬਣਾਈ ਜਾਂਦਾ ਵਾ ਨਾਲ ਨਾਲ। ਤਾਂ ਮੰਮਾ ਸਾਡੇ ਲੱਗੇ ਰੋਟੀ ਬਣਾਉਣ। ਹਾਂਜੀ ਅੰਮਾ ਜੀ। ਗਾਇਸ, ਤਾਂ ਸ਼ੱਕਰ ਵੀ ਖਾਂਦੇ ਰਹਿੰਦੇ ਆ। ਤੇ ਚਲੋ ਦੋਸਤੋ, ਆਪਾਂ ਰੋਟੀ ਖਾ ਲਈਏ ਤੇ ਤਿਆਰ ਸ਼ਿਆਰ ਹੋਈਏ, ਤੁਹਾਨੂੰ ਫਿਰ ਮਿਲਦੇ ਆ। ਦੋਸਤੋ, ਇੱਥੇ ਮੰਮਾ ਨੇ ਪੈਰ ਘੁੱਟਦੇ ਪਏ, ਉਧਰ ਸਿਰ ਘੁੱਟਦਾ ਪਿਆ।
ਗਾਇਸ, ਇਸਕਾ।
ਹਾਂ, ਮੈਂ ਸੁੱਕਾ, ਤੂੰ ਸੁੱਕੀ। ਗਾਇਸ, ਕੁੜੀ ਆਈ ਸਾਡੇ ਵਲੌਗ 'ਚ।
ਗਾਇਸ, ਇਸਕੀ।
ਤੂੰ ਸੁੱਕੀ।
ਕਿ ਮੈਂ ਕੁੜੀ ਆ, ਕਹਿ ਦੇ ਕਿ ਮੈਂ ਹਾਂ ਕੁੜੀ ਆ ਫਿਰ।
ਤੂੰ ਕੁੜੀ।
ਵਲੌਗ ਨਹੀਂ ਹੋਊਗਾ।
ਚੱਲ ਵਲੌਗ ਬੰਦ ਕਰ ਦੇਣਾ, ਉਦਾਂ ਕਹਿ ਦੇਂਗਾ। ਦੇ ਹੁਣ ਕਹਿ ਦੇ।
ਨੀਚੇ ਕਰ ਦਿੰਦਾ ਦੇ ਮੈਨੂੰ।
ਹਾਏ ਬੇ, ਮੇਰੀ ਅੱਖ 'ਚ ਗੋਡਾ ਮਾਰਿਆ।
ਨਹੀਂ, ਹੁਣ ਮੈਂ ਕਰਤਾ, ਮੈਂ ਬੰਦ ਕਰਤਾ ਤੇ ਰੱਖਤਾ ਆਪਾਂ।
ਅੰਬਰ, ਤੂੰ ਕਹਿ ਦੇ ਮੈਂ ਕੁੜੀ ਆ।
ਰੱਖਤਾ, ਹੁਣ ਰੱਖਤਾ ਦਿੱਤਾ ਵਾ। ਰੁਕ, ਮੈਂ ਫੋਨ ਨੂੰ ਗੇਮ ਖੇਡਣ ਦੇ। ਤੂੰ ਚੱਲ ਕਹਿ, ਤੂੰ ਚੱਲ ਕਹਿ, ਤੂੰ ਦੱਸ ਦੇ ਤੂੰ ਕੁੜੀ ਆ ਕਿ ਨਹੀਂ?
ਮੇਰਾ ਸਰ ਘੁੱਟ ਯਾਰ, ਇਹਨੂੰ ਦਫਾ ਕਰ ਇਹਨੂੰ। ਕਿ ਨਹੀਂ? ਤੂੰ ਕਹਿੰਦੇ ਹੈਗੀ ਆ।
ਮੈਂ ਨਾ ਮੁੰਡਾ ਨਾ ਮੈਂ ਕੁੜੀ ਆ।
ਅੱਛਾ।
ਤੁਹਾਡਾ ਭਲਾ।
ਸਾਲਾ ਕੁੜੀ ਜੀ ਨਾ,
ਨਾ ਮੈਂ ਮੁੰਡਾ ਵਾਂ ਨਾ ਮੈਂ ਕੁੜੀ ਆ।
ਕੁੜੀ ਜੀ ਨਾ ਹੋਵੇ ਤਾਂ
ਕਿ ਮੈਂ ਕੁੜੀ ਠੀਕ ਆ, ਕਹਿ ਦੇ ਕਿ ਮੈਂ ਕੁੜੀ ਆ, ਕਿ ਮੈਂ ਮੁੰਡਾ ਹੀ ਆ।
ਮੁੰਡਾ ਜਾ।
ਮੈਂ ਮੁੰਡਾ ਹੀ
ਆ ਫੜਾਈ ਫੜਾਈ ਮੈਨੂੰ ਤੇਲ ਦੀ ਬੋਤਲ। ਤੂੰ ਪਰੇ ਰੱਖ ਦੇ ਅੰਬਰ, ਪਰੇ ਟੋਚ ਕਰ ਦੇ।
ਆ ਮੈਂ ਆ ਗੁਰੀ ਦੇ ਝੰਡਾ ਛੱਡੋ। ਆ ਗੁਰੀ ਫੜੋ, ਆ ਗੁਰੀ ਫੜੋ, ਪਹਿਲਾਂ ਗੁਰੀ ਫੜ ਲਓ।
ਤੇਰੇ ਵੀ ਵੱਜਣਗੇ।
ਲਿਫਾਫਾ ਕਿੱਥੇ? ਲਿਫਾਫਾ, ਲਿਫਾਫਾ ਲੈ ਮੰਮਾ, ਲਿਫਾਫਾ।
ਲਫਾਫਾ ਕਿੱਥੇ ਰੀਤ? ਲਫਾਫਾ ਲੈ ਆਈ।
ਆ ਗਈ ਰੀਤ ਲਿਫਾਫਾ ਲੈ ਕੇ। ਓਏ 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 ਓਏ,
ਹਾਂ, ਆਪ ਨੇ ਕੁਝ ਕਰਨਾ ਤਾਂ ਕਿਸੇ ਨੂੰ ਕਰਨ ਨਹੀਂ ਦੇਣਾ।
ਤੂੰ ਕੀ ਚਾਹਨਾ? ਚੱਲ ਸਾਈਡ ਤੇ।
ਉਹਨੇ ਕੰਮ ਕੁਮ ਲਾਓ ਕੋਈ, ਵਿਹਲਾ ਬਹਿ ਬਹਿ ਕੇ ਏਦਾਂ ਕਰਦਾ ਵਾ ਇਹ।
ਕਿੱਥੇ ਲਾਵਾਂ ਕਿਤੇ ਜਾ
ਸਕੂਲੇ
ਕਿਤੇ ਕੰਮ ਕੁਮ ਲਾਓ, ਸਕੂਲ ਤੇ ਕਿੱਥੇ ਨੇ ਲੱਗਣਾ, ਪੜਨਾ ਪੁੜਨਾ ਹੈ ਨਹੀਂਗਾ।
ਇਹਨੂੰ
ਧੱਕਾ ਮਾਰ ਦੇ ਇਹਨੂੰ ਕਿ ਨਹੀਂ ਲਾਉਣਾ।
ਸਕੂਲ ਲੱਗਣਾ ਨਾ। ਕਿਹੜੇ?
ਜਿਹੜਾ
ਕਹਿੰਦਾ ਰਾਤ ਤੱਕ ਸਕੂਲ ਲੱਗੂ, ਸਕੂਲ ਲਾ ਦੋ।
ਪੈਲਸ ਚ ਚੱਲ ਜਾ ਕਰਨਾ ਮੈਂ।
ਡੇ ਬੋਰਡਿੰਗ।
ਕਿੱਥੇ?
ਪੈਲਸ ਚ।
ਕਿਉਂ?
ਲੱਛਣ ਕੁੜੀਆਂ ਨਾਲ।
ਨਹੀਂ, ਉਹ ਡੇ ਨਾਈਟ ਉਹ ਕਰਦੇ ਆ ਜਿਹੜੇ ਆਈਸਕ੍ਰੀਮ ਵਾਲੇ ਤੇ ਖੜ ਜਾਂਦੇ ਉਹ ਵੇਟਰਾਂ ਨਾਲ।
ਇਹ ਵੇਟਰ ਬਣਾਉਣਾ ਮਤਲਬ ਵੇਟਰ ਬਣਨਾ ਤੂੰ, ਲੱਛਣ ਹੀ ਤੇਰੇ ਇਹੋ ਜਿਹੇ ਆ।
ਓਏ
ਇਹਨੂੰ ਮੈਕਰੀ ਵਾਲਾ।
ਤੂੰ ਚੱਲਣਾ ਮੇਰੇ ਨਾਲ?
ਮੈਕਡੀ ਵਾਲਾ ਵੇਟਰ ਬਣ ਜਾ, ਦੇਖ ਮੈਕਡੀ ਵਾਲਾ ਵੇਟਰ ਬਣ ਜਾ।
ਆਹੋ, ਝਾੜੂ ਪੋਚਾ ਹੀ ਕਰਾਉਂਦੇ ਉੱਥੇ।
ਹਾਂ।
ਲਾਲ ਜਿਹੀ ਟੋਪੀ ਪਾ ਕੇ।
ਹਾਂ, ਲਾਲ ਟੋਪੀ।
ਉੱਥੇ ਮੁੜ ਕੇ ਲਾ ਦਿੰਦੇ ਹੁੰਦੇ ਆ ਉਹ ਕੀ ਵੈਟ ਹਨਾ ਲਿਖਿਆ ਹੁੰਦਾ ਨਾ, ਫਲੋਰ ਵੈਟ।
ਹਾਂ।
ਮੈਂ ਤਾਂ ਦੇਖਿਆ ਨੀ। ਮੈਂ ਤਾਂ ਕਦੇ ਉਹਦੇ ਅੰਦਰ ਹੀ ਨਹੀਂ ਗਈ ਮੈਕਡੀ ਦੇ, ਬਾਹਰੋਂ ਹੀ ਖਾਧਾ ਜਿੰਨੀ ਵਾਰੀ ਖਾਧਾ।
ਡਰਾਈਵ ਥਰੂ ਹੀ ਚੱਲਦੇ ਆ ਤਾਂ।
ਨਾ, ਤੁਸੀਂ ਤਾਂ ਗਏ ਨਹੀਂ ਕਦੇ।
ਮੈਂ ਅੰਦਰ ਨਹੀਂ ਗਈ।
ਨਾ, ਤੁਸੀਂ ਨਹੀਂ ਗਏ ਕਦੇ। ਨਾ ਨਾ, ਤੁਸੀਂ ਨਹੀਂ ਗਏ ਕਦੇ।
ਨਹੀਂ, ਮੈਂ ਸੱਚੀ ਡਰਾਈਵ ਥਰੂ ਹੀ ਖਾਧਾ ਵਾ ਸਾਰੇ ਕਿਤੇ।
ਓਏ ਨੀਲੀ ਨੀਲਾ ਹਾਰਪਿਕ ਕੇ ਲਈ ਕਾਲਾ ਹਿੱਟ।
ਦੀ ਬਰਗਰ ਕਿੰਗ ਸਾਰੇ।
ਮੰਮੀ ਇੱਧਰ ਇੱਧਰ ਦੇਖੋ, ਅੰਮੀ ਇੱਧਰ।
ਗੁਰਵੀਰ ਨਾ ਪੁੱਤ, ਬਾਬਾ ਜੀ ਹੈ ਪੁੱਤ।
मम्मा, नीला हार्पिक के लिए और नीला हार्पिक बाथरूम के लिए, काला हिट मच्छरों के लिए।
ਤੇ ਤੂੰ?
मैं तो लालमा पड़मा जा।
ਹਰਾ ਜਿਹਾ।
ਆਹ ਇੱਧਰ ਸ਼ੇਰ ਕੇ ਲਈ, ਆਹ ਸ਼ੇਰ ਕੇ ਲਈ।
नहीं, ये टट्टी के लिए। ਅੰਬਰ ਅੰਬਰ ਵੱਡਾ ਵਰਸਾ।
ਮੇਰੀ ਚੀਜ਼।
ਗਏ ਸਰਜਨ ਨੂੰ ਪਿਆਰ ਕਰਦੇ ਆ। ਕੋਈ ਨਾ, ਕਰ ਲਾ ਜਿੰਨਾ ਪਿਆਰ ਕਰਨਾ, ਸਾਲ ਹੋਰ ਫਿਰ ਹਾਲ ਉਹਦੇ ਵਾਲਾ ਹੀ ਹੋਣਾ ਪੁੱਤ।
ਜਾ ਭੱਜ ਨਾ ਆਇਆ ਫਿਰ ਮੈਂ ਨਹਾਉਣਾ।
ਚਲੋ ਦੋਸਤੋ, ਮੈਂ ਨਹਾਉਣ ਚੱਲਾਂ। ਦੋਸਤੋ, ਆ ਦੇਖੋ ਕੌਣ ਆਇਆ।
ਕੌਣ ਆਇਆ? ਕੌਣ ਆਇਆ?
ਕੌਣ ਆਇਆ ਜੋ ਪਹਿਲਾਂ ਆਂਦਾ ਸੀ ਗਾਇਸ, ਜਿੰਨਾ ਕਰੇ ਉਹੀ ਆਇਆ ਅੱਜ ਫੇਰ।
ਉਹੀ ਆਇਆ ਫਿਰ।
ਤੂੰ ਚਾਹ ਬਣਾ, ਬਾਅਦ ਚ ਅਸੀਂ ਗੱਲ ਕਰਾਂਗੇ।
ਕਹਿੰਦੇ ਅੱਜ ਬਹੁਤ ਦਿਨਾਂ ਬਾਅਦ ਘਰੇ ਆਇਆ।
ਕਿਉਂ? ਹੁਣ ਆਪੇ ਬਣਾ ਲਾ ਜਾ ਕੇ, ਹੁਣ ਆਪੇ ਬਣਾ ਲਾ ਜਾ ਕੇ।
ਇਹ ਓਏ ਲੜਨਾ ਨਹੀਂ ਹੈਗਾ।
ਨਹੀਂ, ਚਾਹ ਬਣਾ ਲੈ।
ਮੰਮੀ ਕਹਿੰਦੀ ਮੈਂ ਨਿੱਕਾ ਨਿੱਕਾ ਲੱਗਦਾ, ਮੇਰਾ ਮੂੰਹ ਸੁੱਕ ਗਿਆ।
ਨਹੀਂ, ਉਹ ਇਹਨਾਂ ਛੋਟਾ ਪਰਨਾ ਬੰਨਣ ਤਾਂ ਇਦਾਂ ਲੱਗਦਾ ਵਾ।
ਕੌਣ ਕਹਿੰਦਾ? ਨਹੀਂ, ਮੈਨੂੰ ਵੱਡਾ ਪਰਨਾ ਲੱਗਦਾ, ਵੱਡਾ ਬੰਨਿਆ ਮੈਂ। ਫਿਰ ਜਦੋਂ ਆਹ ਗੋਲ ਜਿਹਾ ਬੰਨ ਲੈਂਦਾ ਉਦੋਂ ਲੱਗਦਾ ਵਾ।
ਨਹੀਂ, ਉਹ ਪਹਿਲਾਂ ਨਾਲੋਂ ਅੱਜ ਤਾਂ ਅੱਗੇ ਨਾਲੋਂ ਵੀ ਛੋਟਾ ਬੰਨਣ, ਨਹੀਂ ਤਾਂ ਏਡਾ ਕਰ ਲੈਂਦਾ ਸਿਰ ਇਹ।
ਸਿਰ ਟੋਕਰਾ ਬਣਾ ਦਿੰਦਾ ਇੱਧਰ ਤੱਕ।
ਹਾਂ, ਟੋਪੀ ਪਾਈ ਹੁੰਦੀ ਐਡੀ ਸਾਰੀ ਐਂ ਰੱਖੀ ਉੱਤੇ।
ਚਾਚੂ ਦੇ ਟੋਪੀ ਪਾਈ ਹੁੰਦੀ ਦੇਖੀ।
ਹਾਂ, ਦੇਖੀ ਵਲੌਗ ਚ। ਕਿਉਂ?
ਹਾਂ, ਅੱਛਾ ਦੇ
ਬਾਲ ਕਟਾਤੇ।
ਸੱਚੀ ਸੌਂ ਖਾਓ।
ਹਾਂ,
ਝੂਠ ਮਾਰਦੇ ਹੋ ਤੁਸੀਂ, ਤੁਸੀਂ ਝੂਠ ਮਾਰਦੇ ਹੋ।
ਐ ਐ ਕਰ ਲੈ ਪਟੇ, ਐ ਕਰ ਲੈ।
ਸੱਚੀ।
ਸੱਚੀ ਕਟਾਏ ਨੇ।
ਦਿਖਾਓ।
ਪਾਪੇ ਨੇ ਦਾੜੀ ਵੀ ਕਟਾ ਸੀ ਪੂਰੀ ਸਾਰੀ।
ਉਹਨਾਂ ਚ ਫੋਟੋ ਨਹੀਂ ਆਉਣੀ ਗੀ, ਫੋਟੋ 'ਚ ਤਾਂ ਟੋਪੀ ਪਾਈ ਆਉਣੀ
ਇੱਕ ਵਾਰੀ ਪਾਪਾ ਨੂੰ ਸਾਰੀ ਜ਼ੀਰੋ ਲਵਾ
ਕਟਾਈ ਕਿਉਂ ਚਾਚੇ ਨੇ ਕਟਾਈ ਕਿਉਂ ਵਾਲ ਕਟਾਈ ਕੋ ਗਰਮੀ ਲੱਗਦੀ ਚਾਚੇ ਨੂੰ ਜ਼ਿਆਦਾ?
ਹੈ।
ਹਾਂ, ਸਟਾਈਲ ਬਦਲਤਾ ਪਾਪੇ ਨੇ।
ਆ ਕੀ ਹੋਇਆ ਤੈਨੂੰ? ਮੈਂ ਕੀਤਾ ਸੀ ਹੋ ਗਿਆ।
ਆ ਦੇਖੋ, ਮੈਨੂੰ ਨੇ ਇੱਥੇ ਮੇਰੇ ਉਹ ਮਾਰਿਆ ਨੋ ਨੋ।
ਕੀ ਮਾਰ
ਮੰਮੀ, ਇਹ ਚਿੱਟੀ ਜੀ ਪੈਂਟ ਦੇਖਿਓ ਪਾ ਕੇ ਵੱਡੀ ਬਣਦੀ ਇਹ। ਇੱਕੋ ਹੀ ਪੈਂਟ ਹੈ ਦੇਖੋ,
ਆ ਚੱਲ ਸਾਰੀਆਂ ਨਹੀਂ ਮੇਰੇ ਕੋਲ, ਮੈਂ ਪਰ ਅੱਜ ਹੀ ਪਾਈ ਹੈ।
ਕੋਈ ਕੋਈ
ਇੱਕੋ ਹੀ ਪੈਂਟ ਹੈ ਜੱਸੂ ਕੋ।
ਹਾਂ ਗਾਇਸ, ਮੈਨੂੰ ਪੈਂਟਾਂ ਭੇਜੋ ਤੁਸੀਂ ਜਲਦੀ ਜਲਦੀ, ਮੇਰੇ ਕੋਲ ਕੋਈ ਪੈਂਟ ਹੈ।
ਯਾਰ ਮੇਰੇ ਕੋ ਨਹੀਂ ਪਜਾਮੇ ਨਹੀਂ ਆ ਦੇਖ ਕਾ ਵਾ ਇੱਕ ਕਾਰਗੋ ਉਹ ਵੀ ਤੂੰ ਜਲਦੀ।
ਤੂੰ ਜਲਦੀ ਮੰਗਤੇ ਕੱਪੜੇ ਪਾਏ ਅੱਜ ਤਾਂ ਗਾਇਸ।
ਆਹੋ, ਇਹਦੇ ਕੋਲ ਆਪਦੇ ਪਾਉਂਦੇ ਨਹੀਂ।
ਜਦੋਂ ਪਾਪਾ ਆਊਗਾ ਨਾ, ਉਦੋਂ ਆਪਾਂ ਕੱਪੜੇ ਲੈ ਕੇ ਆਵਾਂਗੇ ਵਧੀਆ ਵਧੀਆ। ਸੇਮ ਸੇਮ।
ਲੈ ਉਹ ਤਾਂ ਤੁਸੀਂ ਤੁਹਾਡੇ ਕੋਲ ਹੈ ਨਹੀਂ ਪੁੱਤ।
ਹਾਂ, ਉਹ ਤਾਂ ਨੰਗੀ ਕਰਦੇ ਆ।
ਹਾਂ, ਉਹ ਤਾਂ ਤੁਹਾਡੇ ਕੋਲ, ਹਾਂ, ਉਹ ਤਾਂ ਤੁਹਾਡੇ ਕੋਲ ਕੱਪੜੇ ਹੈ ਨਹੀਂ ਪੁੱਤ।
ਤੇ ਕੱਪੜੇ ਮਿਲਨੇ ਸਾਨੂੰ।
ਨਹੀਂ, ਮੇਰੇ ਕੋਲ ਸੱਚੀ ਨਹੀਂ ਹੈਗੇ, ਘਰੇ ਪਾਉਣ ਵਾਲੇ ਕੱਪੜੇ ਨਹੀਂ ਹੈਗੇ।
ਆ ਜਦ 20 ਤਰੀਕ ਨੂੰ ਆਣਾ ਵਾ।
ਹਜੇ ਪਤਾ।
ਆ ਕਹੀ ਜਾਂਦੇ ਆ 20 ਤਰੀਕ ਨੂੰ ਆਣਾ ਚਾਚੇ ਨੇ। ਜਾ ਲੋਗ ਨਾ ਮੇਰੇ ਗੁੱਟਾ
ਹਾਏ ਬੇ ਕੁੱਤਿਆ, ਆ ਪੈਰੀਆਂ ਤਲਾਈ ਦੇ,
ਪੈਰੀ ਹੱਥ ਲਾਉਂਦਾ ਸੀ।
ਗੂਠਾ ਮੋੜ ਕੇ।
ਪੈਰੀਆਂ ਹੱਥ ਲਾਉਂਦਾ ਸੀ। ਕਿੱਡਾ ਖਰਾਬ ਹੈ, ਪੈਰੀਂ ਹੱਥ ਲਾਉਂਦਾ।
ਚਲੋ ਯਾਰ, ਤੁਸੀਂ ਗੱਲਾਂ ਕਰ ਲਓ ਦੋਸਤੋ, ਚੁਗਲੀਆਂ ਕਰਨੇ, ਹੁਣ ਆਪਾਂ ਤੁਹਾਨੂੰ ਰੋਕ ਕੇ ਮਿਲਦੇ ਹਾਂ, ਠੀਕ ਹੈ।
ਅੱਜ ਤਾਂ ਕੋਈ ਚੁਗਲੀਆਂ ਨਹੀਂ ਕਰਦੇ।
ਗਾਇਸ, ਅਸੀਂ ਕਿਸੇ ਦੀ ਚੁਗਲੀਆਂ ਨਹੀਂ ਕਰਦੇ, ਪਰ ਲੋਕੀ ਸਾਡੀਆਂ ਬਹੁਤ ਕਰਦੇ ਆ।
ਆਹੋ, ਦੇਖ ਲਓ ਗਾਇਸ, ਸਾਨੂੰ ਦੇਖ ਕੇ ਜਰਦੇ ਨਹੀਂ ਮੇਰੇ ਪੁੱਤ ਨੂੰ, ਇਕੱਠੇ ਨਾ ਰਹਿਣ।
ਲੋਕੀ ਸਾਨੂੰ ਜਰਦੇ ਨਹੀਂਗੇ ਦੇਖ ਕੇ। ਹਾਂ, ਵੀ ਇਕੱਠੇ ਨਾ ਰਹਿਣ।
ਆਹ ਤਾਂ ਗੱਲ ਜੱਸੂ ਦੀ 100% ਸਹੀ ਆ, ਲੋਕੀ ਸੱਚੀ ਨਹੀਂ ਜਰਦੇਗੇ।
ਹਾਂ, 100%, 100 ਕਿਉਂ, 101% ਸਹੀ ਆ।
102।
103, 104, ਹੁਣ ਤਾਂ ਕਹਿੰਦੇ 105।
104।
ਯਾਰ ਅਨਲਿਮਟਿਡ ਪਰਸੈਂਟ ਇਹ ਗੱਲ ਸੱਚ ਹੈ।
ਪਹਿਲਾਂ ਮੈਨੂੰ ਇੱਕ ਗੱਲ ਦੱਸ ਦੋ, ਪਹਿਲਾਂ ਗੱਲ ਦੱਸ ਦੋ।
ਹਾਂ।
ਇਹਨੂੰ ਕਹੋ ਚਾਹ ਦੇ ਕੋਲ ਜਾ ਖੜ ਜਾ, ਚਾਹ ਸਵਾਦ ਨਾ ਬਣੀ ਤੇ ਡੰਡੇ ਪੈਣਗੇ।
ਰੀਤੇ ਚਾਹ ਵਧੀਆ ਜੀ ਬਣਾ, ਵਧੀਆ ਜੀ ਚਾਹ ਬਣਾਈ ਰੀਤੇ, ਵਧੀਆ ਜੀ।
ਉਹ ਯਾਰ ਰੱਖੀ ਤਾਂ ਹੋਈ ਆ ਹੁਣ। ਹੁਣ ਇਹਦੇ ਵਿੱਚ ਬਹਿ ਬਹਿ ਜਾ ਹੁਣ ਇਹਦੇ।
ਲੈ ਬਾਈ
ਮੈਨੂੰ ਸੱਚੀ ਨਹੀਂ ਆਏ ਸਮਝ ਆਉਂਦੀ ਲੋਕ ਕਾਹਤੋਂ ਨਹੀਂ ਜਰਦੇ ਗੇ।
ਹਾਂ, ਲੋਕ ਪਤਾ ਇਹ ਚਾਹੁੰਦੇ ਆ ਵੀ ਇਕੱਠੇ ਨਾ ਰਹਿਣ, ਅਲੱਗ-ਅਲੱਗ ਰਹਿਣ ਕੇ ਲੜਾਈਆਂ ਕਰਨ। ਤੇ ਬਸ ਲੋਕੀ ਚਾਹੁੰਦੇ ਆ, ਲੋਕਾਂ ਨੂੰ ਇਹ ਲੋਕ ਆਪ ਇਕੱਠੇ ਰਹਿਣ ਉਹ ਵਧੀਆ, ਜੇ ਅਸੀਂ ਇਕੱਠੇ ਰਹਿਣ ਲੋਕਾਂ ਨੂੰ ਜਲਸੀ ਕਰਦੇ ਆ।
ਜਲਸੀ ਕਰਦੇ
ਉਹਦਾ ਪੁੱਚੀਆਂ ਕਰਾਈ ਜਾਨੀ ਹੈ।
ਆਈ ਕਰਦੇ ਆਈ ਕਰਦੇ ਆਈ ਆਈ ਕਰਦੇ ਆ।
ਆਈ ਕਰਦੇ ਜਲਸੀ। ਬੁੱਢੀਆਂ ਤਾਂ ਜ਼ਿਆਦਾ ਐਂ ਕਰਦੀਆਂ ਨੇ,
ਕਿਉਂਕਿ ਨਹੀਂ, ਕਿਉਂਕਿ ਮੂੰਹ ਤੇ ਆਏ ਕਰਦੇ ਆ, ਪਿੱਠ ਪਿੱਛੇ ਆਏ।
ਪਿੱਠ ਵਿੱਚ ਐ ਕਰਦੇ ਆ। ਇਹ ਸਾਡਾ ਨੰਨਾ ਵੀ ਨੀ ਸਾਨੂੰ ਦੇਖ ਕੇ ਜਰਦਾ।
ਯਾਰ ਆ ਸਾਡਾ ਮੁੰਡਾ ਹੀ ਨੀ ਦੇਖ ਕੇ ਡਰਦਾ, ਹੋਰ ਕਿਹਦੇ ਡਰਦਾ?
ਇਹ ਤਾਂ ਹੋਰ ਕੋਈ ਕੰਮ ਹੀ ਨਹੀਂ ਹੈ ਤੇ ਸਾਡੇ ਕੱਪੜੇ ਖਾਂਦਾ ਰਹਿੰਦਾ ਮੁੰਡਾ। ਗਾਇਸ, ਕੱਪੜੇ ਭੇਜੋ ਜਲਦੀ ਜਲਦੀ।
ਸਹੀ ਗੱਲ ਆ। ਆਹ ਦੇ ਟੀ-ਸ਼ਰਟ ਚ ਮੋਰੀਆਂ ਦੇ ਕੀਤੀਆਂ ਖਾ ਖਾ ਕੇ।
ਖਾ ਖਾ। ਕੋਈ ਨੀ, ਕੁੜੀਆਂ ਦਾ ਵਿਆਹ ਨਾ ਕਰਾਇਓ, ਇਹ ਕੱਪੜੇ ਖਾ ਲੂਗਾ।
ਚੁੰਨੀਆਂ ਖਾ ਜਾਂਦਾ, ਅੱਗੇ ਮੇਰੀਆਂ ਖਾ ਹੀ ਜਾਂਦਾ ਸੀ, ਹੁਣ ਮੈਂ ਤਾਂ ਲੁਕੋ ਕੇ ਰੱਖਦੀ ਆ।
ਉਹਨੇ ਕਹਿਣਾ ਮੰਮੀ ਹਾਏ ਮੈਂ ਤਾਂ ਚੁੰਨੀਆਂ ਹੀ ਖਾ ਗਿਆ ਮੇਰੀ, ਮੈਨੂੰ ਨਵੀਆਂ ਚੁੰਨੀਆਂ ਲੈ ਕੇ ਤਾਂ ਸਾਡਾ ਦਿਮਾਗ ਖਾਇਆ ਕਰੂ ਭੁੱਲ ਜਾ ਕੇ।
ਚੱਲ ਯਾਰ, ਮੈਂ ਬੇਇੱਜ਼ਤੀ ਲਾਂਦੇ, ਇਹਨੂੰ ਨਹੀਂ ਲੈ ਕੇ ਆਉਣਾ ਅੱਗੇ ਤੋਂ ਬਾਅਦ, ਮੈਂ ਲੈ ਕੇ ਆਣੇ ਪਿਆਰ ਨਾਲ ਜਾ ਕੇ।
ਲੈ
ਲੈ ਕੇ ਫੇਰ ਕਿਉਂ ਲਿਆਉਣਾ ਨਹੀਂ?
ਬੇਇੱਜ਼ਤੀ ਕਰਦੀ ਆ।
ਚੱਲ
ਬੇਇੱਜ਼ਤੀ ਨਹੀਂ, ਪਿਆਰ ਕਰਦੀ ਆ।
ਹਾਂ, ਇਹਨੂੰ ਪਿਆਰ ਕਹਿੰਦੇ ਆ।
ਮੈਂ ਜੇ ਮੈਂ ਕਰਾਂ ਨਾ ਆਪਣੀ ਮੇਰੀ ਤੇਰੇ ਮੂੰਹ ਬਣ ਜਾਣਾ।
ਐ ਕਿਵੇਂ ਕਰੇਗਾ ਤੂੰ?
ਨਹੀਂ, ਮੈਂ ਨਹੀਂ ਮੰਨਦਾ, ਮੈਂ ਕਿਹੜਾ ਕੱਪੜੇ ਖਾਣੀ ਆ।
ਦੋਸਤੋ ਤਾਂ ਪਾਗਲ ਹੋ ਗਏ, ਤੁਹਾਨੂੰ ਹੁਣ ਆਪਾਂ ਰੁੱਕ ਕੇ ਮਿਲਦੇ ਹਾਂ,
ਅਗਲਾ ਕੰਨਾਂ ਚ ਮੈਲ ਕੱਢ ਕੇ ਆ।
ਜਾ ਯਾਰ।
ਠੀਕ ਹੈ ਜੀ। ਦੋਸਤੋ ਉਧਰ ਚਾਹ ਚੁ ਪੀ ਕੇ ਆਪਾਂ ਇੱਧਰ ਆ ਗਏ ਸੀ, ਵਿੱਚ ਵੜ ਜਾ ਫੋਨ ਤੇ।
ਹੈਲੋ ਗਾਇਸ,
ਤੂੰ ਕੁੜੀ ਦੇ ਥੱਪੜ ਕਿਹਨੇ ਪੱਟ ਕੇ ਮਾਰਿਆ? ਹੈਲੋ, ਮੈਨੂੰ ਡੱਕਣ ਨੂੰ ਫਿਰਦਾ ਸੀ, ਕਹਿੰਦਾ ਚਾਚੀ ਅੰਦਰ ਵੜ ਗਈ, ਗੇਟ ਲਾਓ, ਗੇਟ ਲਾਓ, ਬੜੇ ਬੜੇ ਉਹ ਗੇਟ ਲੱਗਾ ਮੈਂ ਆ ਜਾ ਕੋਈ ਨਾ।
ਮੰਮੀ
ਉਹ ਲਾਇਆ
ਓਏ ਖੜਾ ਹੁੰਦਾ ਹੈ ਉਸਕੇ।
ਓਏ ਆਪਾਂ ਸੀਕ੍ਰੇਟ ਪਲਾਨ ਕਰਦੇ, ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ ਕਰਕੇ, ਇੱਦਾਂ।
ਆ ਜਾ ਆ ਜਾ, ਤੈਨੂੰ ਵਿੱਚ ਹੀ ਹਿੱਸਾ ਬਣਾ ਲੈਂਦੇ।
ਆ ਜਾ, ਆ ਜਾ।
ਸਾਰੇ ਰੋਟੀ ਖਾਣੀ ਕਿ ਨਹੀਂ ਖਾਣੀ?
ਨਹੀਂ, ਫੜ ਲਓ, ਫੜ ਲਓ, ਫੜ ਲਓ। ਆ ਗਿਆ, ਆ ਗਿਆ। ਜਾਓ ਯਾਰ, ਤੁਹਾਡੇ ਤੇ ਇੱਕ ਬੰਦਾ ਨਹੀਂ ਵੜ ਜਾਂਦਾ, ਹੁਣ ਨਹੀਂ ਮੈਂ ਤੁਹਾਡੇ ਵੱਲ ਆਉਂਦਾ, ਇਹਨਾਂ ਦਾ ਕੁਝ ਨਹੀਂ ਹੁੰਦਾ।
ਤੂੰ ਪਰੇ ਹੋ ਜਾ ਮੇਰੇ ਤੋਂ, ਤੈਨੂੰ ਦੱਸਦਾ।
ਤੂੰ ਦੱਸ ਕਿਹੜਾ ਬੰਦਾ ਫੜਨਾ, ਕਿਹੜਾ ਬੰਦਾ ਡੱਕਣਾ, ਤੂੰ ਦੱਸ।
ਆਹੀ ਬੰਦਾ ਚੱਕਣ ਵਾਲਾ ਆਈ,
ਸਾਰੇ ਬੰਦੇ ਡੱਕਣੇ, ਲੈ ਫੜ।
ਆਹੀ ਬੰਦਾ ਚੱਕਣਾ।
ਪਹਿਲਾਂ ਆਹ ਡੱਕਣਾ। ਹਾਂ, ਉਹ ਚੱਕਣਾ ਹੀ ਡੱਕਣਾ ਵਾ।
ਆਏ ਥੋੜੀ ਚੱਕਣਾ।
ਕਰੋ ਕਰੋ ਕਰੋ, ਚੱਲ ਚੱਲ।
ਗਾਇਸ, ਆ ਬੰਦੇ ਟੱਕਰ ਗਏ ਬੰਦੇ।
ਓਏ ਆ ਆ ਫੜ ਲੈ।
ਓਏ ਓਏ ਜਾ ਓਏ। ਹਾਂ
ਕੀ ਮਾੜਾ ਗਈ ਹੈ ਮੈਨੂੰ?
ਹਾਂ,
ਨਾ ਹਾਂ
ਮਾੜਾ ਗਈ ਹੈ।
ਮੈਨੂੰ ਨਹੀਂ ਪਤਾ।
ਮਾਣੇ ਦੀ ਨਹੀਂ ਹੈ।
ਹਾਂ, ਮੈਂ ਵੀ ਜਾਣਾ ਗਈ ਹੈ।
ਹਾਏ, ਟੌਪ
ਦੋਸਤੋ ਹਾਂ ਹਾਂ ਕਿੱਦਾਂ ਲੱਗਿਆ
ਕੌਣ ਲੱਗ ਗਿਆ ਤੁਹਾਨੂੰ ਅੰਦਰ?
ਆਹ
ਇੰਨੇ ਡੱਗਿਆ ਸੀ ਨਾ।
ਇਹ ਫਟਫਟ ਦੇਖੀ, ਇੱਥੋਂ ਗੇਟ ਕਿੱਥੇ ਲੱਗਿਆ? ਪਹਿਲਾਂ ਆ ਲੱਗਿਆ ਹੋਇਆ ਸੀਗਾ, ਹੁਣ ਇਹਨੇ ਲਾ ਤਾਂ ਲਿਆ, ਪਰ ਇੱਥੇ ਲੱਗਿਆ ਨਹੀਂ ਸੀ।
ਹਾਂ ਠੀਕ। ਉਹ ਰੋਟੀ ਖਾਣੀ ਦੋਨਾਂ ਨੇ ਕਿ ਨਹੀਂ ਖਾਣੀ ਜੀ?
ਪੂਰੇ
ਆ ਨਾ ਰੋਟੀ ਰਾਟੀ ਖਾ ਲਈ।
ਤੇ ਇੱਥੋਂ ਬਹਿ ਕੇ ਗੱਲ ਪੁੱਛਣਾ, ਮੈਂ ਕਿਹੜਾ ਤੇਰੇ ਡਾਂਗ ਮਾਰਨੀ। ਉੱਠੋ ਯਾਰ,
ਦੋਸਤੋ ਗੱਲ ਕਰ ਲਈ, ਹੁਣ ਤੁਹਾਨੂੰ ਆਪਾਂ ਉਧਰ ਚੱਲ ਕੇ ਮਿਲਦੇ ਹਾਂ, ਠੀਕ ਆ ਦੋਸਤੋ? ਫਾਈਨਲੀ ਆਪਾਂ ਇੱਧਰ ਆਤੇ ਆ।
ਘਰ ਪੇ ਆ ਗਏ ਆ। ਹੁਣੀ ਹੁਣੀ ਇਹਨੇ ਮੈਨੂੰ ਡਰਾਤਾ, ਕਹਿੰਦਾ ਐਕਟਿਵਾ ਪਤਾ ਨਹੀਂ ਕਿੱਥੇ ਆ।
ਚੁੰਗੀਆਂ ਦਵੋ।
ਦੇ ਦੇ ਯਾਰ ਚੁੰਗ।
ਅਸਲ 'ਚ ਡਰੀ ਸੀ ਅੱਜ ਮੈਂ, ਅਸਲ 'ਚ ਸੱਚੀ।
ਚਲ ਕੋਈ ਗੱਲ ਨਹੀਂ, ਡਰਨਾ ਜ਼ਰੂਰੀ ਹੈ।
ਸੁਲਤਾਨ ਵੀ ਬਹੁਤ ਡਰਿਆ ਸੀ, ਪਰ ਸੁਲਤਾਨ ਨੂੰ ਮੈਂ ਦੱਸ ਤਾ ਅੱਜ, ਹੁਣ ਕੁੱਟ ਪੈਣੀ ਹੈ ਗਾਂ ਨੂੰ।
ਚਲੋ ਬਲੌਗ ਚ ਵੀ ਕਹਿੰਦੇ ਪਏ ਆ।
ਹਾਂ ਬਿਲਕੁਲ ਫਿਰ। ਹਾਏ ਯਾਰ, ਏਸੀ ਲਾਈ
ਹਾਏ ਗਰਮੀ ਲਾ ਤਾਂ ਦਿੱਤਾ ਹੁਣ ਮੈਂ ਲਾ ਦਾਂ।
ਲਾ ਤਾ, ਲਾ ਤਾ।
ਲਓ,
ਤਾਂ ਦੋਸਤੋ ਹੁਣ ਮੈਂ ਚਲਾ ਦਫ਼ਤਰ ਤੇ ਦਫ਼ਤਰ ਦੇ ਨਾਲ ਹੀ ਆਪਾਂ ਕਰਦੇ ਹਾਂ ਇਸ ਵਲੋਗ the and.
ਪਹਿਲਾਂ ਮੈਨੂੰ ਦੱਸ ਦਿਓ, ਮੈਂ ਜਮਾ ਪੀਕ ਤੇ ਆ, ਜਮਾ ਪੀਕ ਤੇ ਮੈਂ।
ਤੇ ਤੇਰੀ ਭੈਣ ਨੂੰ ਸਾਲੇ ਤੂੰ ਉਹਦੀ ਉਤਰਦੀ ਜਦੋਂ ਮੈਂ ਜਾਣਾ ਹੁੰਦਾ। ਤਾਂ ਦੋਸਤੋ ਆਪਾਂ ਇਸ ਵਲੋਗ ਦਾ ਇੱਥੇ ਕਰਦੇ ਐਂਡ।
ਹਾਏ ਨੰਨਿਆ ਮੰਨਿਆ ਮਾਰਿਆ।
ਬੋਲ
ਸੋ ਗਾਇਸ, ਆਪਾਂ ਇਸ ਵਲੌਗ ਦੇ ਇੱਥੇ ਕਰਦੇ ਐਂਡ ਤੇ ਮਿਲਦੇ ਆ ਨੈਕਸਟ ਵਲੌਗ 'ਚ।
ਹਾਂ।
ਕੀ ਹੋ ਗਿਆ?
ਮੋਟਰ ਛੱਡੀ ਫਸ ਗਿਆ ਵਿਚਾਰਾ।
ਤੇ ਇਸ ਵੇਲੇ ਤਾਂ ਪਾਣੀ ਨਹੀਂ ਆਉਣਾ ਗਾ।
ਕਰੋ ਆਂਟੀ ਨੂੰ ਫੋਨ।
ਦੇਖੀ, ਟੈਂਕੀ 'ਚ ਪਾਣੀ ਹੈ ਨਹੀਂ ਗਾ ਸੱਚੀ।
ਸ਼ੁਕਰ ਹੈ ਗਾਇਸ ਮੈਂ ਨਹੀਂ ਗਿਆ। ਪਾਣੀ ਨਹੀਂ ਹੈਗਾ, ਹੈ ਤਾਂ ਹੈਗਾ ਵਾ। ਚਲ ਹੈਗਾ, ਆਂਦਾ ਪਿਆ ਪਾਣੀ, ਥੋੜੀ ਦੇਰ ਆਊਗਾ।
ਹਾਏ, ਟੈਂਕੀ 'ਚ ਪਾਣੀ ਕਿਉਂ ਨਹੀਂ ਗਿਆ ਯਾਰ? ਟੈਂਕੀ ਤਾਂ ਮੈਂ ਭਰੀ ਸੀਗੀ। ਟੂਟੀ ਤਾਂ ਨਹੀਂ ਕੋਈ ਚੱਲਦੀ ਛੱਡ ਗਏ?
ਤਾਂ ਦੋਸਤੋ ਆਪਾਂ ਇਸ ਵਲੋਗ ਦੇ ਇੱਥੇ ਕਰਦੇ ਐਂਡ ਤੇ ਗਾਇਸ ਕੱਲ ਆਪਾਂ ਕਰਾਂਗੇ ਉੱਡਵੇਂ ਗੋਲਗੱਪੇ ਦਾ ਚੈਲੰਜ। ਤੁਸੀਂ ਸੋਚਦੇ ਹੋ ਕਿਵੇਂ ਉਹ ਤੁਹਾਨੂੰ ਕੱਲ ਹੀ ਦੱਸਾਂਗੇ। ਤਾਂ ਚੁੱਪ ਕਰ ਤੂੰ ਮੇਰੀ ਹਾਮੀ।
ਆ ਅੱਗੇ ਕਹਿ ਦਿੰਦੇ ਆ, ਉਹ ਨਹੀਂ, ਉਦੋਂ ਕਹਿ ਤਾ ਉਹ ਦੱਸਣਾ ਮੈਂ ਫੇਸ ਵਾਲਾ ਜਿਹੜਾ, ਉਹ ਨਹੀਂ ਦੱਸਿਆਗਾ।
ਓ ਗਾਇਸ ਕੱਲ ਫਿਰ ਪਹਿਲਾਂ ਆਪਾਂ ਉਹੀ ਦੱਸਾਂਗੇ ਤੇ ਉਸ ਤੋਂ ਅਗਲੇ ਵਲੋਗ ਚ ਗਾਇਸ ਆਪਾਂ ਕਰਾਂਗੇ ਉੱਡਵੇਂ ਗੋਲਗੱਪੇ ਦਾ ਚੈਲੰਜ। ਤਾਂ ਮਿਲਦੇ ਤੁਹਾਨੂੰ ਨੈਕਸਟ ਵਲੋਗ ਚ। Love you to all, like comment share ਕਰ ਦਿਓ, ਠੀਕ ਹੈ? ਭੱਜ
ਜੇ ਮੇਰੇ ਮੱਥੇ 'ਚ ਫੋਨ ਮਾਰਿਆ, ਤੇਰੇ ਲਪੇੜੇ ਪੈਣੇ ਆ।
ਨਹੀਂ ਪੱਕਾ ਨਹੀਂ ਮਾਰ, ਆ ਜਾ ਮੇਰੇ ਨਾਲ ਖੜ ਕੇ ਐਂਡ ਕਰ ਦੇ। ਤੂੰ ਹੱਥ ਮਾਰ ਆ ਡੱਬੀ ਤਾਂ ਪਾ ਲਾ, ਇੱਧਰ ਹੱਥ ਕਰ।
ਹਾਂ ਠੀਕ ਹੈ। ਨਹੀਂ, ਮੈਂ ਕਿਉਂ ਕਰਾਂ, ਮੈਨੂੰ ਪਤਾ ਤੂੰ ਮਾਰੇਗਾ।
ਤਾਂ ਦੋਸਤੋ ਮਿਲਦੇ ਆਪਾਂ ਨੈਕਸਟ ਵਲੋਗ ਚ। Love you to all, like comment share ਕਰ ਦਿਓ, ਠੀਕ ਹੈ ਜੀ? ਤੂੰ ਇੱਦਾਂ ਮਾਰ ਦਿੰਦਾ ਸੀ।
ਹਾਂ।
ਹੂੰ ਬਈਆ। ਤਾਂ ਚਲੋ ਦੋਸਤੋ ਬਾਏ ਬਾਏ।